ਜਾਲੀ ਕਰੰਸੀ ਦੇ ਨੈਟਵਰਕ ਦਾ ਪਰਦਾਫਾਸ਼ ਕੀਤਾ ਗਿਆ ਹੈ ਤੇ 2 ਲੱਖ ਤੋਂ ਵੱਧ ਦੀ ਜਾਲੀ ਕਰੰਸੀ ਦੇ ਨਾਲ ਦੋ ਗ੍ਰਿਫਤਾਰੀਆਂ ਹੋਈਆਂ ਨੇ। ਦੱਸ ਦਈਏ ਕਿ ਜ਼ਿਲ੍ਹਾ ਗੁਰਦਾਸਪੁਰ ਦੇ ਥਾਣਾ ਦੋਰਾਂਗਲਾ ਦੀ ਪੁਲਿਸ ਨੇ ਜਾਲੀ ਕਰੰਸੀ ਦੇ ਨੈਟਵਰਕ ਦਾ ਪਰਦਾਫਾਸ਼ ਕਰਦਿਆਂ ਇਸ ਮਾਮਲੇ ਦੇ ਵਿੱਚ ਪਹਿਲਾਂ ਦੋਰਾਂਗਲੇ ਦੇ ਇੱਕ ਅਹਾਤਾ ਚਾਲਕ ਨੂੰ ਗ੍ਰਿਫਤਾਰ ਕੀਤਾ, ਜਿਸ ਬਾਰੇ ਸੂਚਨਾ ਸੀ ਕਿ ਉਹ ਸ਼ਰਾਬ ਦੇ ਠੇਕੇ ਤੇ ਜਾਲੀ ਨੋਟ ਚਲਾਉਂਦਾ ਹੈ ਤੇ ਇਸ ਤੋਂ ਬਾਅਦ ਜਦੋਂ ਪੁੱਛਗਿੱਛ ਹੋਈ ਹੈ ਤਾਂ ਉਸ ਦੀ ਨਿਸ਼ਾਨਦੇਹੀ ਤੇ ਬਟਾਲਾ ਦੇ ਇੱਕ ਵਿਅਕਤੀ ਨੂੰ ਗ੍ਰਿਫਤਾਰ ਕੀਤਾ ਜਾਂਦਾ ਹੈ, ਜੋ ਕਿ ਜਾਲੀ ਕਰੰਸੀ ਦਾ ਧੰਦਾ ਕਰਦਾ ਸੀ। ਅਹਾਤਾ ਚਾਲਕ ਕਮਲਦੀਪ ਸਿੰਘ ਬਟਾਲਾ ਦਾ ਰਹਿਣ ਵਾਲਾ ਹੈ ਤੇ ਇਸੇ ਨਿਰਮਲ ਸਿੰਘ ਦੇ ਕੋਲੋਂ ਬੈੱਡ ਵਾਲੇ ਬਹੁਤ ਸਸਤੇ ਕੀਮਤ ਤੇ 5-500 ਦੇ ਜਾਲੀ ਨੋਟ ਜਿਹੜੇ ਨੇ ਉਹ ਖਰੀਦੇ ਸਨ। ਤਾਂ ਦੱਸਿਆ ਜਾ ਰਿਹਾ ਹੈ ਕਿ ਡੀਐਸਪੀ ਰਜਿੰਦਰ ਮਿਨਹਾਸ ਨੇ ਜੋ ਕਿਹਾ ਕਿ ਮਾਮਲੇ ਦੇ ਵਿੱਚ ਹੋਰ ਵੀ ਖੁਲਾਸੇ ਹੋਣ ਦੀ ਉਮੀਦ ਹੈ। ਇਹ ਪਤਾ ਲਾਇਆ ਜਾ ਰਿਹਾ ਹੈ ਕਿ ਆਖਰ ਇਹ ਜਾਲੀ ਕਰੰਸੀ ਕਿੱਥੇ ਬਣਾਈ ਜਾਂਦੀ ਸੀ।
ਕੱਲ੍ਹ ਮਿਤੀ 22 ਨੂੰ ਇੱਕ ਇਨਫੋਰਮੇਸ਼ਨ ਮਿਲੀ ਸੀ ਪੁਲਿਸ ਸਟੇਸ਼ਨ ਦਰੰਗ ਵਿੱਚ ਕਿ ਕੁਝ ਇੱਕ ਬੰਦਾ ਜਿਹਦਾ ਨਾਮ ਕਿ ਕਮਲਦੀਪ ਸਿੰਘ ਔਰ ਇਹ ਗੁਰਦਾਸਪੁਰ ਦਾ ਰਹਿਣ ਵਾਲਾ ਔਰ ਆਦੀਆਂ ਪਿੰਡ 'ਚ ਇਹ ਅਹਾਤਾ ਚਲਾਉਂਦਾ ਹੈ। ਸੋ ਇਹ ਬੰਦਾ ਆਪਣੇ ਬਿਜ਼ਨਸ ਦੇ ਵਿੱਚ ਜਾਂ ਕਿਤੇ ਵੀ ਜੋ ਟ੍ਰਾਂਜੈਕਸ਼ਨ ਕਰ ਰਿਹਾ ਹੈ, ਉੱਥੇ ਜਾਲੀ ਕਰੰਸੀ ਇਹ ਯੂਜ਼ ਕਰ ਰਿਹਾ ਹੈ। ਸੋ ਇਸ ਤੇ ਇਨਫੋਰਮੇਸ਼ਨ ਤੇ ਰੇਡ ਕੀਤਾ ਗਿਆ, ਉਹਨੂੰ ਅਰੈਸਟ ਕੀਤਾ ਗਿਆ ਔਰ ਉਹਦੇ ਕੋਲੋਂ ਉਸ ਵੇਲੇ 5-500 ਦੇ ਸੱਤ ਨੋਟ ਮਿਲਿਆ, ਮੀਨਸ 3500 ਰੁਪਈਆ ਉਹਦੇ ਕੋਲੋਂ ਜਾਲੀ ਮਿਲਿਆ, ਜਿਸ ਤੇ FIR ਦਰਜ ਕਰ ਲਈ ਆਪਾਂ। 89 FIR number ਹੈ ਔਰ 179, 180 BNS ਤਹਿਤ ਪਰਚਾ ਦਰਜ ਕਰਕੇ ਜਦੋਂ ਉਹਦੀ ਹੋਰ ਪੁੱਛਗਿੱਛ ਕੀਤੀ, ਇੰਟਰੋਗੇਸ਼ਨ ਕੀਤੀ ਚੰਗੀ ਤਰ੍ਹਾਂ, ਤਾਂ ਇਹ ਗੱਲ ਸਾਹਮਣੇ ਆਈ ਕਿ ਉਸਨੇ ਇਹ ਜਿਹੜਾ ਪੈਸਾ ਕਾਊਂਟਰਫੀਟ ਕਰੰਸੀ ਹੈ, ਇਹ ਨਿਰਮਲ ਸਿੰਘ ਵਾਸੀ ਬਸੰਤ ਕੌਰ, ਥਾਣਾ ਸੂਰਤ ਮੱਲੀਆਂ, ਪੁਲਿਸ ਡਿਸਟ੍ਰਿਕਟ ਬਟਾਲੇ ਦੇ ਵਿੱਚ ਪੈਂਦਾ ਹੈ। ਉਹਦੇ ਕੋਲੋਂ ਇਹ ਲੈ ਕੇ ਆ ਰਿਹਾ ਸੀ। ਆਪਣੇ ਜੋ ਵੀ ਇਹ ਪੈਸੇ ਲੈਂਦਾ ਸੀ, ਜਿੱਦਾਂ ਇਹਨੇ ਰੀਸੈਂਟਲੀ ਇਹਨੇ 90 ਲੱਖ ਰੁਪਏ ਲੈਂਦਾ ਸੀ ਤੇ ਉਹਨੂੰ ਇਸਨੇ 30 ਲੱਖ ਰੁਪਈਆ, 30,000 ਰੁਪਈਆ ਦੇਣਾ ਹੁੰਦਾ ਸੀ, ਬਾਕੀ ਇਹ ਆਪਣੇ ਯੂਜ਼ ਕਰ ਲੈਂਦਾ ਸੀ। ਸੋ ਇਸ ਲਾਲਚ ਦੇ ਤਹਿਤ ਇਸ ਨੇ ਉਸ ਬੰਦੇ ਕੋਲੋਂ ਪੈਸੇ ਲੈਂਦਾ ਸੀ। ਸੋ ਇਸ ਇਨਫੋਰਮੇਸ਼ਨ ਤੇ ਆਪਾਂ ਅੱਜ ਟੀਮ ਸਾਡੀ ਨੇ, ਦਰਾਂਗਲੇ ਦੀ ਨੇ, ਉਹਨੂੰ ਵੀ ਅਰੈਸਟ ਕਰ ਲਿਆ। ਇਹਦਾ ਨਾਂ ਜਿਹੜਾ ਨਿਰਮਲ ਸਿੰਘ ਹੈਗਾ, ਇਹ ਪਹਿਲਾਂ ਇਹਨਾਂ ਦੀ ਦੋਨਾਂ ਦੀ ਮੁਲਾਕਾਤ ਜਿਹੜੀ ਜੇਲ੍ਹ 'ਚ ਹੋਈ ਸੀ, ਉੱਥੇ ਇਹਨਾਂ ਨੇ ਸਾਰਾ ਪਲਾਨ ਕੀਤਾ ਸੀ। ਸੋ ਇਸ ਨਿਰਮਲ ਸਿੰਘ ਕੋਲੋਂ, ਜਿਹੜਾ ਕਿ ਪੁਲਿਸ ਡਿਸਟ੍ਰਿਕਟ ਬਟਾਲਾ ਦਾ ਰਹਿਣ ਵਾਲਾ, ਇਹਦੇ ਕੋਲੋਂ ਸਾਨੂੰ 2 ਲੱਖ ਰੁਪਈਆ ਕਾਊਂਟਰਫੀਟ ਕਰੰਸੀ ਜਿਹੜੀ ਹੈ ਉਹ ਰਿਕਵਰ ਹੋ ਚੁੱਕੀ ਹੈ। ਸੋ ਇਸ ਦੇ ਪਿੱਛੇ ਕੁਝ ਆਪਾਂ ਇੰਟਰੋਗੇਸ਼ਨ ਕਰ ਰਹੇ ਹਾਂ। ਇਹ ਕਰੰਸੀ ਜਿਹੜੀ ਕਾਊਂਟਰਫੀਟ ਕਰੰਸੀ ਹੈ, ਇਹਦਾ ਓਰੀਜਨ ਹੋਰ ਪਿੱਛੇ ਹੈ, ਜਿਸ ਨੂੰ ਆਪਾਂ ਫੜਨ ਦੀ ਕੋਸ਼ਿਸ਼ ਕਰ ਰਹੇ ਹਾਂ। ਸੋ ਆਉਣ ਵਾਲੇ ਟਾਈਮ ਦੇ ਵਿੱਚ ਸਾਨੂੰ ਹੋਰ ਵੀ ਜਿਹੜੀ ਹੈ ਇਨਵੈਸਟੀਗੇਸ਼ਨ ਦੌਰਾਨ ਕੁਝ ਚੀਜ਼ਾਂ ਸਾਹਮਣੇ ਆਉਣਗੀਆਂ।